ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕਰਤਾ ਅੱਜ ਰਾਤ ਨੂੰ ਵਲੌਗ ਸ਼ੁਰੂ ਤੇ ਸਵੇਰੇ ਆਪਾਂ ਕਰਾਂਗੇ ਕੰਟੀਨਿਊ ਇਹਨੂੰ। ਸਾਰੇ ਜਣੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆ ਮੇਰੇ ਮਾਮੇ ਦਾ ਮੁੰਡਾ ਸਹਿਬਾਜ਼ ਸਿੰਘ ਜੱਜ। ਇੱਦਾਂ ਹੀ ਆ ਬਾਈ, ਝੱਜ ਸਾਹਿਬ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਠੀਕ ਠਾਕ ਹੋ?
ਵਧੀਆ ਵੀਰੇ।
ਵਲੌਗ ਕਿਵੇਂ ਲੱਗਦੇ ਨੇ?
ਬਹੁਤ ਬਹੁਤ ਸੋਹਣੇ।
ਬਹੁਤ ਸੋਹਣੇ। ਚਲੋ, ਵਲੌਗ ਚੱਲਣੇ ਚਾਹੀਦੇ ਆ।
ਸਭ ਤੇਰੇ ਪੁੱਤਰ ਨੇ ਆ ਜੋ ਸਾਜੀ ਫੌਜ ਅਕਾਲੀ, ਡੋਲਿਆ ਵੀ ਮਾਵਾਂ ਤੋਂ, ਤੇਰੀ ਜਗ ਤੇ ਸ਼ਾਨ ਨਿਰਾਲੀ। ਡੋਲਿਆ ਵੀ ਮਾਵਾਂ ਤੋਂ, ਤੇਰੀ ਜਗ ਤੇ ਸ਼ਾਨ ਨਿਰਾਲੀ।
ਚੜ੍ਹਦਾ ਲਾੜਾ ਜੋ ਸਿਰ ਤੇ ਫੰਬਦੀ ਖੂਬ ਦਮਾਲੇ, ਪੁੱਤ ਤੇਰੇ ਸਿਰ।
ਤੂੰ ਸਮਰੱਥ ਅਕਥ ਅਗੋਚਰ। ਤੂੰ ਸਮਰੱਥ ਅਕਥ ਅਗੋਚਰ। ਜੀਉ ਬਿਨ ਤੇਰੀ ਰਾਸ। ਜੀਉ ਬਿਨ ਤੇਰੀ ਰਾਸ। ਜੀਉ ਬਿਨ ਤੇਰੀ ਰਾਸ। ਜੀਉ ਬਿਨ ਤੇਰੀ ਰਾਸ।
ਵਾਹਿਗੁਰੂ।
ਪ੍ਰੈਸ਼ਰ ਘਟ ਗਿਆ।
ਲੰਗਰ ਹਾਲ ਸਾਹਿਬ ਦੀ ਹੋ ਰਹੀ ਆ ਸਫਾਈ, ਪ੍ਰੈਸ਼ਰ ਨਾਲ ਧੋ ਰਹੇ ਅਸੀਂ ਲੰਗਰ ਹਾਲ ਸਾਹਿਬ। ਆਹ ਸਾਡੇ ਲਾਂਗਰੀ ਸਾਹਿਬ ਲੱਗੇ ਹੋਏ ਨੇ, ਧੰਨਾ ਜੀ। ਧੰਨਾ ਜੀ, ਘੁਮਾਇਓ ਮੂੰਹ ਮਾੜਾ ਜਿਹਾ। ਸੇਵਾ ਕਰਦੇ ਨੇ ਦੇਖੋ, ਐ ਪ੍ਰੈਸ਼ਰ ਨਾਲ ਲਾਹਤੀ ਕਾਲਸ ਕੂਲਸ ਸਾਰੀ ਉੱਪਰ। ਇੱਥੇ ਕਰਨਾ ਰੰਗ, ਹੁਣ ਰੰਗ ਕਰਾਵਾਂਗੇ। ਥੱਲੇ ਟਾਈਲਾਂ ਲਾਤੀਆਂ ਆਪਾਂ ਲੰਗਰ ਹਾਲ 'ਚ। ਉਹ ਇੱਥੇ ਸਬਜ਼ੀ ਬਣਦੀ ਹੁੰਦੀ ਆ, ਦਾਲ ਸਬਜ਼ੀ ਸਾਰਾ ਉਰੋਂ ਤਿਆਰ ਹੁੰਦਾ ਤੇ ਉਰੇ ਸਫਾਈ ਵੀ ਬਹੁਤ ਜ਼ਰੂਰੀ ਆ।
ਭਾਈ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਅੱਜ ਹੈਗਾ ਐਤਵਾਰ ਦਾ ਪ੍ਰੋਗਰਾਮ। ਉਹ ਸਾਹਮਣੇ ਆਪਣੇ ਭਾਈ ਸੇਵਾ ਕਰਦੇ ਹੋਏ ਝਾੜੂ ਦੀ, ਯਾਨੀ ਕਿ ਦਰਬਾਰ ਸਾਹਿਬ ਦੇ ਬਾਹਰ ਝਾੜੂ ਲਾਉਂਦੇ ਆ। ਤੇ ਅੱਜ ਪ੍ਰੋਗਰਾਮ ਆ, ਦੇਖੋ ਕਿੰਨਾ ਵਧੀਆ ਮਾਹੌਲ ਆ। ਮੀਂਹ ਵਾਲਾ ਮੌਸਮ ਹੋਇਆ ਹੋਇਆ ਵਾ ਤੇ ਸੇਵਾ ਚੱਲਦੀ ਆ। ਮੁੰਡੇ ਡਟੇ ਹੋਏ ਨੇ ਪੂਰੇ ਸੇਵਾ ਤੇ। ਚਲੋ ਜੀ, ਤੁਹਾਨੂੰ ਮਿਲਦੇ ਆ ਆਪਾਂ ਗੁਰਦੁਆਰਾ ਸਾਹਿਬ ਜਾ ਕੇ। ਪੂਰਾ ਮੀਂਹ ਦਾ ਸੁਭਾਅ ਬਣਿਆ ਹੋਇਆ ਪੂਰਾ ਇੱਕ ਨੰਬਰ। ਫੋਟੋ ਕਿੰਨੀ ਘੈਂਟ ਆਉਂਦੀ ਆ ਦਰਬਾਰ ਸਾਹਿਬ ਦੀ। ਹੁਣ ਸ਼ਾਂਤੀ ਪਈ ਆ, 3-4 ਕੁ ਵੱਜੇ ਹੋਏ ਨੇ ਦੁਪਹਿਰ ਦੇ। ਥੋੜ੍ਹੇ ਚਿਰ ਬਾਅਦ ਬਸ 6:30 ਵਜੇ ਕੀਰਤਨ ਦਰਬਾਰ ਆ। ਲਓ ਜੀ, ਆਪਾਂ ਪਹੁੰਚ ਗਏ ਸੋਮਾਸਰ ਦੇ ਵਿੱਚ ਮੱਥਾ ਟੇਕ ਕੇ ਤੇ ਹੁਣ ਕਰਾਉਂਦੇ ਆ ਤੁਹਾਨੂੰ ਦਰਸ਼ਨ ਆਪਾਂ।
ਲਓ ਜੀ, ਲੰਗਰ 'ਚ ਸੇਵਾ ਕਰਦੇ ਹੋਏ ਸਾਡੇ ਜੱਸਾ ਜੀ, ਬਾਬਾ ਜੀ ਦੇ ਡਰਾਈਵਰ ਨੇ, ਬਾਬਾ ਮੇਜਰ ਸਿੰਘ ਜੀ ਦੇ, ਜਿਹੜੇ ਡੇਰੇ ਨੂੰ ਚਲਾਉਂਦੇ ਨੇ, ਇਹ ਉਹਨਾਂ ਦੇ ਡਰਾਈਵਰ ਨੇ। ਅੱਜ ਅਸੀਂ ਇੱਧਰ ਲਾ ਲਿਆ ਲੰਗਰ ਹਾਲ 'ਚ। ਜਾ।
ਮਹਾ
ਸੇਵਾ ਕਰਿਆ ਕਰੋ ਵੀਰ, ਸੇਵਾ। ਸੇਵਾ ਨੇ ਦੇਣਾ ਸਾਰਾ ਕੁਝ, ਠੀਕ ਆ ਨਾ?
ਸੇਵਾ ਕਰਨੀ ਚਾਹੀਦੀ ਆ ਵੀਰੇ।
ਕੰਮ ਆਉਂਦਾ ਹੈ, ਸੇਵਾ ਹੀ ਕੰਮ ਆਉਂਦੀ ਆ। ਫਲਾਣਾ ਦਾ ਭਾਗ ਕੇ ਦੇ ਕਰਨਾ ਪੈਂਦਾ ਹੈਂ।
ਲਾਲੀ ਪੂਰੀ ਆ ਭਾਊ ਦੇ ਮੂੰਹ ਤੇ। ਭਾਊ ਜੀ, ਕਾਹਦੀ ਖੁਰਚਣਾ ਮਾਰ ਰਹੇ ਹੋ ਤੁਸੀਂ?
ਲਾਉਣਾ ਪੈਂਦਾ।
ਊਂ ਤਾਂ ਗੱਡੀ ਚਲਾਉਣ 'ਚ ਮਸਤ ਹੋ ਰਹਿੰਦੇ ਨੇ ਬਾਬਾ ਜੀ ਦੀ, ਅੱਜ ਅਸੀਂ ਲੰਗਰ ਹਾਲ 'ਚ ਲਾਇਆ ਬੰਦਾ। ਇਹ ਗੱਡੀ ਆ ਬਾਬਾ ਮੇਜਰ ਸਿੰਘ ਜੀ ਜਥੇਦਾਰ, ਜਿਹੜੇ ਡੇਰਾ ਚਲਾਉਂਦੇ ਨੇ ਸਾਰੇ। ਚਾਰ ਡੇਰੇ ਚਲਾਉਂਦੇ ਨੇ ਬਾਬਾ ਜੀ।
ਹਾਂਜੀ, ਹਾਂਜੀ।
ਇਹ ਜਿਹੜੇ ਸੋਮਾਸਰ ਸਾਹਿਬ ਦੇ ਵਿੱਚ ਜਥੇਦਾਰ ਨੇ ਬਾਬਾ ਭਾਊ ਜੀ, ਇਹ ਉਹਨਾਂ ਦੀ ਗੱਡੀ ਆ, ਇਹ ਉਹ ਚਲਾਉਂਦੇ ਨੇ। ਇੱਕ ਉੱਧਰ ਖੜੀ ਆ ਮਹਿੰਦਰਾ ਪਿਕਅਪ, ਉਹ ਵੀ ਦਿਖਾਵਾਂਗੇ ਤੁਹਾਨੂੰ। ਐਂਬੈਸਡਰ ਪੁਰਾਣੇ ਜ਼ਮਾਨੇ ਦੀ ਗੱਡੀ ਆ ਇਹ।
ਟਰਬੋ।
ਟਰਬੋ ਆ ਨਾਲੇ। ਇੱਕ ਆਹ ਗੱਡੀ ਭਾਊ ਜੀ ਦੀ ਆ, ਇਹ ਵੀ ਡੇਰੇ 'ਚ ਹੀ ਰਹਿੰਦੀ ਆ, ਗੁਰਦੁਆਰਾ ਸੋਮਾਸਰ ਸਾਹਿਬ, ਪਿੰਡ ਟਿੱਬਾ, ਪਾਤਸ਼ਾਹੀ ਦਸਵੀਂ। ਲਓ ਜੀ, ਐਤਵਾਰ ਨੂੰ ਹੁੰਦਾ ਕੀਰਤਨ ਦੀਵਾਨ। ਹਰੇਕ ਐਤਵਾਰ, ਹਰੇਕ ਹਫ਼ਤੇ 'ਚ, ਹਰੇਕ ਸੰਡੇ ਨੂੰ ਕੀਰਤਨ ਦਰਬਾਰ ਹੁੰਦਾ ਗੁਰਦੁਆਰਾ ਸਾਹਿਬ, ਗੁਰਦੁਆਰਾ ਸੋਮਾਸਰ ਸਾਹਿਬ। ਲਓ ਜੀ, ਕਰੋ ਦਰਸ਼ਨ। ਦੇਖੋ ਜੀ, ਆਇਆ ਕਰੋ। ਆਪਾਂ ਵਲੌਗ ਕੱਲ੍ਹ ਨੂੰ ਪਾ ਦੇਣਾ ਇਹ। ਇਹ ਤਾਂ ਮੈਂ ਚਾਹੁੰਦਾ ਸੀਗਾ ਵਲੌਗ ਬਣੇ ਅੱਜ। ਟੂਟੀ ਬੰਦ ਕਰੀ। ਦੇਖੋ ਜੀ, ਇਹ ਪਾਠੀ ਸਿੰਘ ਨੇ ਸਾਡੇ। ਉਹ ਵਿੱਚ ਆਉਂਦਾ ਨਾ ਕੈਮਰਾ।
ਕੀ ਹਾਲ ਆ ਵੀਰੇ? ਵਧੀਆ ਬਾਈ। ਆ ਸਾਡੇ ਦੋ ਮੁੰਡੇ ਨੇ, ਇਹ ਸ਼ਰਾਰਤੀਆਂ ਬਹੁਤ ਕਰਦੇ ਨੇ ਇਹ। ਆਹ ਸਰੋਵਰ ਆ ਸੋਮਾਸਰ ਸਾਹਿਬ ਦਾ। ਪਹਿਲਾਂ ਬਾਈ ਕਿੰਨਾ 11 ਫੁੱਟ ਡੂੰਘਾ ਹੁੰਦਾ ਸੀ ਨਾ?
ਹਾਂ ਵੀਰੇ, ਪਹਿਲਾਂ 11 ਫੁੱਟ ਡੂੰਘਾ ਹੁੰਦਾ ਸੀ, ਹੁਣ ਘੱਟ ਕਰਤਾ।
ਸ਼ੁਰੂ ਤੋਂ ਬੋਲ।
ਪਹਿਲਾਂ ਵੀਰੇ 11 ਫੁੱਟ ਡੂੰਘਾ ਹੁੰਦਾ ਸੀਗਾ, ਹੁਣ ਇਹ ਘੱਟ ਕਰਤਾ।
ਹੁਣ 5 ਕੁ ਫੁੱਟ ਹੀ ਰਹਿ ਗਿਆ ਨਾ, 5-6 ਫੁੱਟ ਹੀ ਰਹਿ ਗਿਆ ਇਹ ਸਰੋਵਰ, ਕਿਉਂ ਬੱਚੇ ਵਿੱਚ ਬਹੁਤ ਡੁੱਬਦੇ ਸੀਗੇ ਉਹਦੇ ਕਰਕੇ।
ਹਾਂ, ਹੁਣ 5 ਕੁ ਫੁੱਟ ਰਹਿ ਗਿਆ, 5 ਫੁੱਟ ਹੀ ਆ। ਦੋ ਬੱਚੇ ਡੁੱਬ ਗਏ ਪਹਿਲਾਂ ਇਹਦੇ ਵਿੱਚ।
ਹਾਂ, ਆਹ ਨਿਸ਼ਾਨ ਸਾਹਿਬ ਆ ਸੋਮਾਸਰ ਗੁਰਦੁਆਰੇ ਦਾ। ਉੱਪਰ ਲਾਈਟ ਖਰਾਬ ਹੋਈ ਆ, ਉਹਦੇ ਕਰਕੇ ਹਨੇਰਾ ਪੈਂਦਾ ਵਾ।
ਕੇਵਲ ਗੁਰੂ ਅੱਗੇ ਅਰਦਾਸ ਕਰਨੀ, ਸੱਚੇ ਪਾਤਸ਼ਾਹ ਮੇਰਾ ਤੇ ਤੇਰੇ ਤੋਂ ਬਗੈਰ ਕੁਝ ਹੋਰ ਨਹੀਂ।
ਅੱਜ ਇੱਥੇ ਭਾਈ ਸਾਹਿਬ ਭਾਈ ਜੋਗਿੰਦਰ ਸਿੰਘ ਜੀ ਭੰਡਾਰਾ
ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ।
ਅਵਰ ਨਾ ਕੋਏ।
ਅੰਦਰ ਤਾਂ ਜਾ ਨਹੀਂ ਹੋਣਾ।
ਸਭੇ ਇੱਛਾ ਪੂਰੀਆਂ ਜਪਾਇਆ ਅਗਮ ਅਪਾਰਾ, ਜਪਾਇਆ ਅਗਮ ਅਪਾਰਾ। ਸਭੇ ਇੱਛਾ ਪੂਰੀਆਂ ਜਪਾਇਆ ਅਗਮ ਅਪਾਰਾ, ਜਪਾਇਆ ਅਗਮ ਅਪਾਰਾ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਪਾਇਆ ਅਗਮ ਅਪਾਰਾ।
ਇਹ ਸੋਮਾਸਰ ਸਾਹਿਬ ਆ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਮਾਰ ਕੇ ਸੋਮਾ ਪ੍ਰਗਟ ਕੀਤਾ ਸੀਗਾ, ਇਹ ਉਹ ਜਗ੍ਹਾ ਵਾ।
ਸਭੇ ਇੱਛਾ।
ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸੋਮਾਸਰ ਸਾਹਿਬ ਦੇ। ਕੀਰਤਨ ਦਰਬਾਰ ਚੱਲ ਰਿਹਾ। ਜਿਹੜੇ ਭਾਈ ਸਾਹਿਬ ਆਏ ਨੇ, ਇੱਥੇ ਆਓ, ਮੂਹਰੇ ਹੋ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਲਾ ਆਉਂਦਾ ਰੰਗ,
ਠੀਕ ਆ।
ਰੰਗ ਹੀ ਕਾਲਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਇੱਥੇ ਗੁਰਦੁਆਰਾ ਸ੍ਰੀ ਸੋਮਾਸਰ ਸਾਹਿਬ ਵਿਖੇ ਭਾਈ ਸਾਹਿਬ ਭਾਈ ਜੋਗਿੰਦਰ ਸਿੰਘ ਜੀ ਰਿਆੜ ਜੀ ਦਾ ਦੀਵਾਨ ਲੱਗਿਆ ਹੋਇਆ, ਸੋ ਕਰੋ ਦਰਸ਼ਨ ਸਾਰੇ।
ਸਾਫ਼ ਆ ਨਾ? ਲਓ ਜੀ, ਸੰਗਤ ਵੱਧ ਤੋਂ ਵੱਧ ਜੋੜਿਆ ਕਰੋ। ਐਤਵਾਰ ਨੂੰ ਹਰੇਕ ਹਫ਼ਤੇ ਕੀਰਤਨ ਦਰਬਾਰ ਹੁੰਦਾ ਹੁੰਦਾ ਵਾ ਤੇ ਸੰਗਤ ਜਿੰਨੀ ਆਉਂਦੀ ਆ ਵੱਧ ਤੋਂ ਵੱਧ ਜੋੜੋ। ਦੇਖੋ ਸੰਗਤ ਆਉਂਦੀ। ਇਹ ਗੇਟ ਤੇ ਚੌਂਕੀਦਾਰੀ ਕਰਦੇ ਨੇ ਬਾਬਾ ਜੀ, ਇਹ ਗੇਟ ਤੇ ਰਹਿੰਦੇ ਆ, ਇਹ ਚੌਂਕੀਦਾਰੀ ਕਰਦੇ ਨੇ ਗੇਟ ਦੀ। ਆ ਆਪਣਾ ਸੋਮਾਸਰ ਸਾਹਿਬ। ਇੱਥੇ ਲਵਾ ਦੇਣੀ ਸੀ ਇੱਕ ਗੱਡੀ, ਗੱਡੀ ਇੱਕ ਉਰੇ ਲਵਾ ਦੇਣੀ ਸੀ।
ਕੀ?
ਗੱਡੀਆਂ ਜਾਂ ਬਾਹਰ ਹੀ ਲਵਾ ਦਿਆ ਕਰੋ।
ਉਹ ਬਾਹਰ ਹੁਣ ਛੱਡ ਗਿਆ ਆਪਣਾ।
ਹੈਂ?
ਖੜਾਉਂਦੇ ਨਹੀਂ ਬਾਹਰ, ਅੰਦਰ ਲੈ ਜਾਂਦੇ ਨੇ।
ਚਾਹੇ ਅੰਦਰ ਪਾਰਕਿੰਗ ਫੁੱਲ ਹੋ ਗਈ, ਬਸ ਸਿੱਧਾ ਕਹਿ ਦੋ।
ਕਹੀ ਦਾ ਇਹਨਾਂ ਨੂੰ ਅੰਦਰ, ਉਹ ਮੱਲੋ ਮੱਲੀ ਅੰਦਰ ਜਾ ਲਾਈਆਂ।
ਅੰਦਰ ਤਾਂ ਭਰ ਗਿਆ।
ਮੱਲੋ ਮੱਲੀ ਲਾਉਂਦੇ ਨੇ। ਇੱਕ ਗੱਡੀ ਵਾਲਾ ਬੰਦਾ ਇਹ ਜਿਹਾ, ਗੱਡੀ ਵਾਲਾ ਉਹ ਰੋਕਦੇ ਨਹੀਂ।
ਸੱਚੇ ਪਾਤਸ਼ਾਹ ਸਾਡੇ ਸਾਰਿਆਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਜੋ ਪੜ੍ਹਦੇ ਹਾਂ, ਜੋ ਸੁਣਦੇ ਹਾਂ, ਸਾਡੇ ਹਿਰਦਿਆਂ ਤੇ ਵਸ ਜਾਏ। ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਹੈ, ਜਿੰਨੀਆਂ ਵੀ ਸੰਗਤਾਂ ਸੱਚੇ ਪਾਤਸ਼ਾਹ ਜੀ, ਕਲਗੀਧਰ ਪਾਤਸ਼ਾਹ ਤੁਹਾਡੇ ਇਸ ਪਵਿੱਤਰ ਸਥਾਨ ਤੇ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮਾਂ ਤੱਕ ਹਾਜ਼ਰੀਆਂ ਭਰਦੇ ਨੇ, ਸੱਚੇ ਪਾਤਸ਼ਾਹ ਜੀ ਸਾਰਿਆਂ ਦੀ ਝੋਲੀ ਨਾਮ ਦੇ ਨਾਲ ਭਰ ਦੇਣ। ਸਾਰਿਆਂ ਨੂੰ ਆਪਣੇ ਦਰੋਂ ਘਰੋਂ ਪਿਆਰ ਬਖਸ਼ਣਾ, ਆਪਣੇ ਦਰ ਘਰ ਦੀਆਂ ਸੇਵਾਵਾਂ ਬਖਸ਼ਣੀਆਂ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣਾ। ਇਵੇਂ ਹੀ ਆਪਣੀਆਂ ਸੇਵਾਵਾਂ ਸਾਰਿਆਂ ਦੇ ਇਸ ਮਿਹਰ ਪ੍ਰਾਪਤ ਕੀਤੇ ਜਾਂਦੇ ਰਹਿਣ। ਸਾਰੀਆਂ ਸੰਗਤਾਂ ਦਾ ਬਹੁਤ।
ਬਹੁਤ ਧੰਨਵਾਦ। ਸਮੇਂ ਸਮੇਂ ਪਹੁੰਚ ਕੇ ਸਤਿਗੁਰਾਂ ਦਾ ਮਾਣ ਕੀਰਤਨ ਦਾ ਆਨੰਦ ਹੋ। ਹਰ ਹਫ਼ਤੇ ਐਵੇਂ ਹੀ ਦੀਵਾਨ ਸਜਦੇ ਨੇ। ਇਸ ਗੁਰਦੁਆਰੇ ਸਾਹਿਬ ਜੀ। ਬਹੁਤ ਧੰਨਵਾਦ।